ਪੰਜਾਬ ਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਪਰ ਇਹਨਾਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਸਿਆਸੀ ਮਾਹੌਲ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਕਈ ਥਾਵਾਂ ਉੱਤੇ ਵੀਡੀਓ ਦਫ਼ਤਰਾਂ ਦੇ ਵਿੱਚ ਹੰਗਾਮੇ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਕਈ ਥਾਵਾਂ ਦੇ ਉੱਤੇ ਕਾਗਜ਼ ਫਾੜੇ ਜਾਣ ਦੇ ਇਲਜ਼ਾਮ ਲੱਗੇ ਨੇ। ਅਜਿਹਾ ਹੀ ਮਾਮਲਾ ਪਿੰਡ ਚੌਰੇ ਤੋਂ ਸਾਹਮਣੇ ਆਇਆ, ਜਿੱਥੇ ਕਿ ਵੀਡੀਓ ਦਫ਼ਤਰ ਦੇ ਵਿੱਚ ਜਦੋਂ ਪਿੰਡ ਚੌਰੇ ਦੇ ਤੇ ਸਰਪੰਚੀ ਦੇ ਉਮੀਦਵਾਰ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਧੱਕੇਸ਼ਾਹੀ ਦੇ ਇਲਜ਼ਾਮ ਪ੍ਰਸ਼ਾਸਨ ਦੇ ਉੱਤੇ ਲਗਾ ਦਿੱਤੇ ਗਏ, ਜਿਸ ਨੂੰ ਲੈ ਕੇ ਅੱਜ ਪਿੰਡ ਚੌਰੇ ਦੇ ਲੋਕ ਇਕੱਠੇ ਹੋਏ।
ਸਨੌਰ ਵੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਠਾਨ ਮਾਜਰਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਸਰ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ। ਤੇ ਕਾਰਨ ਇਹ ਹੈ ਜੀ, ਅਸੀਂ ਸਾਡਾ ਸੰਵਿਧਾਨਕ ਹੱਕ ਸੀਗਾ ਜਿਹੜਾ ਵੋਟਾਂ ਪਾਉਣ ਦਾ ਤੇ ਵੋਟਾਂ ਵਿੱਚ ਖੜ੍ਹੇ ਹੋਣ ਦਾ, ਸਾਤੋਂ ਖੋਹਿਆ ਗਿਆ।
ਇਕੱਠੇ ਹੋਏ ਕੀ ਕਾਰਨ ਹੈ?
ਧੱਕੇਸ਼ਾਹੀ ਹੋਈ ਹੈ ਜੀ ਸ਼ਰੇਆਮ ਸਾਡੇ ਨਾਲ। ਜਿਹੜਾ ਸਰਪੰਚੀ ਦਾ ਕੈਂਡੀਡੇਟ ਸੀਗਾ ਜੀ, ਮੁੰਡਾ ਸਾਡੇ ਆਪੋਜੀਟ ਸੀਗਾ ਅੰਮ੍ਰਿਤਪਾਲ ਸਿੰਘ ਅਵੀ, ਉਸ ਟਾਈਮ ਉਹ ਦਫ਼ਤਰ 'ਚ ਮੌਜੂਦ ਸੀਗਾ, ਜਦ ਕਿ ਉਹਦੇ ਕਾਗਜ਼ ਕੁਝ ਦਿਨ ਪਹਿਲਾਂ ਭਰੇ ਗਏ ਸੀਗੇ। ਉਹ ਉੱਥੇ ਦਫ਼ਤਰ ਦੇ ਅੰਦਰ ਕੀ ਕਰ ਰਿਹਾ ਸੀਗਾ? ਉਹਨੇ 50-60 ਗੁੰਡੇ ਬਿਠਾ ਰੱਖੇ ਸੀਗੇ, ਪੁਲਿਸ ਦੀ ਸਹਿ ਸੀਗੀ, ਡੀਐਸਪੀ ਛਿੱਬਰ ਸਾਹਿਬ ਉੱਥੇ ਸੀਗੇ, ਉਹਨਾਂ ਦੇ ਇਸ਼ਾਰੇ 'ਤੇ ਸਾਰਾ ਕੁਝ ਹੋਇਆ। ਉਹਨਾਂ ਨੇ ਸਾਨੂੰ ਕਹਿ ਕੇ ਉਹ ਮੁੰਡਾ ਜਿਹੜਾ ਸਰਪੰਚੀ ਦਾ ਕੈਂਡੀਡੇਟ ਸੀਗਾ, ਜਿਹਨੂੰ ਧੱਕੇ ਦੀ ਸਰਬਸੰਮਤੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਵੀ ਇਹ ਸਰਪੰਚ ਬਣ ਰਿਹਾ, ਉਹ ਸੀਗਾ, ਉਹ ਇਸ਼ਾਰੇ ਕਰਦਾ ਸੀਗਾ ਤੇ ਉਹ ਬੰਦੇ ਉਹਨਾਂ ਦੇ ਕਾਗਜ਼ ਪੜਦੇ, ਗੁੰਡੇ ਆਉਂਦੇ ਸੀਗੇ, ਕਿਹੜਾ ਪਿੰਡ ਆ, ਫੜ ਕੇ ਧੱਕੇ ਨਾਲ ਬੰਦ ਕਮਰੇ 'ਚ ਲਿਜਾਂਦੇ ਸੀਗੇ, ਕਾਗਜ਼ ਪਾੜ ਦਿੰਦੇ ਸੀਗੇ ਤੇ ਕੁੱਟਮਾਰ ਕਰਕੇ ਬਾਹਰ ਕੱਢ ਦਿੰਦੇ ਸੀਗੇ। ਜਦੋਂ ਬੰਦਾ ਸਰਕਾਰੀ ਬਿਲਡਿੰਗ ਦੇ ਵਿੱਚ, ਸਰਕਾਰੀ ਦਫ਼ਤਰ ਦੇ ਵਿੱਚ ਸੇਫ ਨਹੀਂ ਹੈਗਾ ਤਾਂ ਸੇਫ ਕਿੱਥੇ ਹੋਊਗਾ? ਅਸੀਂ ਬਾਹਰ ਤਾਂ ਕਿੱਥੇ ਸੇਫ ਹੋਵਾਂਗੇ? ਸਾਡਾ ਅੱਗੇ ਵੀ ਜਾਨੀ ਮਾਲੀ ਨੁਕਸਾਨ ਹੋਊਗਾ, ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਸਾਡੇ ਨਾਲ ਜਦੋਂ ਸਰਕਾਰੀ ਦਫ਼ਤਰ ਦੇ ਵਿੱਚ ਇੰਨਾ ਧੱਕਾ ਹੋ ਰਿਹਾ ਤਾਂ ਬਾਹਰ ਵੀ ਧੱਕਾ ਹੋਊਗਾ। ਕੌਣ ਜ਼ਿੰਮੇਵਾਰ ਹੈ ਇਹਦਾ? ਸਾਨੂੰ ਕੱਲ੍ਹ ਨੂੰ ਉਹੀ 50-60 ਬੰਦੇ ਬਾਹਰ ਕੁੱਟ ਵੀ ਸਕਦੇ ਆ, ਸਾਡੇ 'ਤੇ ਝੂਠੇ ਪਰਚੇ ਵੀ ਹੋ ਸਕਦੇ ਆ, ਧੱਕਾ ਵੀ ਹੋ ਸਕਦਾ। ਇਹਦਾ ਜ਼ਿੰਮੇਵਾਰ ਕੌਣ ਆ? ਜਿਸ ਬੰਦੇ ਨੂੰ ਇੰਨੀ ਸਰਕਾਰ ਦੀ ਸਹਿ ਆ, ਸਰੇਆਮ ਇੰਨੀ ਗੁੰਡਾਗਰਦੀ ਕਰ ਰਿਹਾ, ਅੱਗੇ ਵੀ ਉਹ ਗੁੰਡਾਗਰਦੀ ਕਰੇਗਾ। ਲੋਕਾਂ ਨੂੰ ਇਹ ਕਹਿਣ ਦਾ ਹੱਕ ਤਾਂ ਮਿਲ ਨਹੀਂ ਰਿਹਾ ਵੀ ਅਸੀਂ ਵੋਟ ਪਾ ਕੇ ਚੁਣਿਆ। ਉਹ ਤਾਂ ਸਰੇਆਮ ਕਹੂਗਾ ਮੈਂ ਕਿਹੜਾ ਤੁਹਾਡੇ ਤੋਂ ਵੋਟ ਮੰਗੀ ਆ, ਧੱਕਾ ਕਰੇਗਾ ਉਹ ਲੜਕਾ ਅੱਗੇ ਵੀ। ਸਾਡੀ ਇਹੀ ਫਿਰ ਪ੍ਰਸ਼ਾਸਨ ਨੂੰ ਬੇਨਤੀ ਆ, ਫੇਅਰ ਇਲੈਕਸ਼ਨ ਕਰਾਏ ਜਾਣ, ਦੁਬਾਰਾ ਨਾਮਜ਼ਦਗੀਆਂ ਭਰੀਆਂ ਜਾਣ ਤੇ ਇਲੈਕਸ਼ਨ ਹੋਣ। ਸਾਨੂੰ ਬਹੁਤ ਡੈਮੋਕ੍ਰੇਸੀ ਨੂੰ ਸੇਵ ਕਰੋ, ਨਹੀਂ ਇਹ ਸਾਡਾ ਬਹੁਤ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸਾਡੇ ਨਾਲ।
ਜੇ ਆਪਾਂ ਆਪਣਾ ਹੱਕ ਲਿਆ ਏ, ਆਪਾਂ ਨੇ ਸਰਕਾਰ ਨੇ ਆਪਾਂ ਨੂੰ ਆਪਣਾ ਹੱਕ ਦੇਤਾ, ਜਿੱਤ ਗਈ ਆਪਾਂ। ਆਪਾਂ ਨੇ ਇਸੇ ਤਰ੍ਹਾਂ ਭਾਈਚਾਰੇ ਚੋਂ ਹੀ ਚੁਣਨਾ ਬੰਦਾ, ਆਪਣੀ ਯੂਨਿਟੀ ਨਹੀਂ ਟੁੱਟਣ ਦੇਣੀ, ਪਿੰਡ ਦੀ ਤਰੱਕੀ ਕਰਾਉਣੀ ਹੈ, ਠੀਕ ਆ? ਨਹੀਂ ਲੜਨਾ ਨਹੀਂ ਹੈ ਆਪਸ 'ਚ। ਕੋਈ ਇਹੋ ਜਿਹਾ ਤਰੀਕਾ ਆਪਾਂ ਨੇ ਇਸਤੇਮਾਲ ਨਹੀਂ ਕਰਨਾ ਜਿਹਦੇ ਨਾਲ ਕਿਸੇ ਨੂੰ ਕੋਈ ਚੋਟ ਪਹੁੰਚਦੀ ਹੋਵੇ। ਆਪਾਂ ਸ਼ਾਂਤੀਪੂਰਨ ਤਰੀਕੇ ਨਾਲ ਹੀ ਆਪਣਾ ਵਿਰੋਧ ਬਰਕਰਾਰ ਰੱਖਾਂਗੇ ਜਦ ਤੱਕ ਆਪਾਂ ਨੂੰ ਆਪਣੇ ਹੱਕ ਨਹੀਂ ਮਿਲਦੇ। ਕਾਨੂੰਨੀ ਤਰੀਕੇ ਨਾਲ ਆਪਾਂ ਲੜਾਂਗੇ ਪੂਰਾ, ਚਾਹੇ ਸਾਨੂੰ ਜਿੱਥੇ ਤੱਕ ਮਰਜ਼ੀ ਜਾਣਾ ਪਵੇ। ਠੀਕ ਆ ਭਾਈ?
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਪ੍ਰਧਾਨ ਤਾਂ ਨਹੀਂ, ਮੈਂ ਤਾਂ ਜਨਤਾ ਦਾ ਸੇਵਕ ਹੀ ਹਾਂ ਭਾਈ, ਗ੍ਰਾਮ ਸਭਾ ਦਾ ਮੈਂਬਰ ਹਾਂ।
ਠੀਕ ਹੈ ਜੀ।
ਮੇਰਾ ਨਾਮ ਹਰਸੱਜਣ ਸਿੰਘ ਹੈ।
ਅੱਜ ਇਕੱਠੇ ਹੋਏ ਆ, ਕੀ ਕਾਰਨ ਹੈ ਜੀ?
ਇਕੱਠੇ ਅਸੀਂ ਐਂ ਹੋਏ ਹਾਂ, ਸਾਡੇ ਨਾਲ ਹੋ ਗਿਆ ਧੱਕਾ ਸਾਡੇ ਪਿੰਡ ਨਾਲ।
ਠੀਕ ਹੈ ਜੀ।
ਚੌਰਾ ਪਿੰਡ ਦੇ ਅਸੀਂ ਵਾਸੀ ਹਾਂ ਸਾਰੇ, ਗ੍ਰਾਮ ਸਭਾ ਦੇ ਮੈਂਬਰ ਹਾਂ। ਸਾਡੇ ਪਿੰਡ ਨਾਲ ਹੋ ਗਿਆ ਧੱਕਾ। ਧੱਕਾ ਇਸ ਤਰ੍ਹਾਂ ਹੋ ਗਿਆ ਵੀ ਜਿਹੜਾ ਇਹ ਇਲੈਕਸ਼ਨ ਪ੍ਰੋਸੈਸ ਹੈ, ਜਿਹੜਾ ਸਾਨੂੰ ਇਲੈਕਸ਼ਨ ਪ੍ਰੋਸੈਸ ਸੰਵਿਧਾਨ ਹੱਕ ਦਿੰਦਾ ਵੀ ਇਲੈਕਸ਼ਨ ਦੇ ਵਿੱਚ ਸ਼ਾਮਲ ਹਰੇਕ ਬੰਦਾ ਹੋ ਸਕਦਾ ਜਿਹੜਾ ਇੰਡੀਆ ਦਾ ਨਾਗਰਿਕ ਹੈ, ਠੀਕ ਆ ਨਾ? ਉਹ ਸਾਤੇ ਖੋਹ ਲਿਆ ਅੱਜ। ਖੋਹ ਤਾਂ 2-3 ਦਿਨ ਪਹਿਲਾਂ ਲਿਆ ਤਾ, ਹੁਣ ਰੋਣਾ ਸਾਨੂੰ ਹੁਣ ਆਇਆ, ਸਾਨੂੰ ਰੋਣ ਵੀ ਨਹੀਂ ਦਿਆ ਜਾ ਰਿਹਾ ਅਤੇ ਸਾਨੂੰ ਹੱਕ ਵੀ ਨਹੀਂ ਦਿਆ ਜਾ ਰਿਹਾ। ਇਹ ਤਾਂ ਉਹ ਗੱਲ ਹੋ ਗਈ ਜਿਵੇਂ ਕੋਈ ਬੰਦਾ ਕੁੱਟੇ ਅਤੇ ਰੋਣ ਵੀ ਨਾ ਦੇਵੇ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਡੇ ਨਾਲ ਆਹ ਸਾਡਾ ਚੀਰਾ ਕੈਂਡੀਡੇਟ ਸੀਗਾ, ਇਹ ਫਾਰਮ ਭਰਨ ਗਿਆ, ਆਹ ਪੰਚੀ ਦੇ ਕੈਂਡੀਡੇਟ ਸੀ, ਦੋ ਲੇਡੀਜ਼ ਵੀ ਸੀਗੀਆਂ। ਜਦ ਅਸੀਂ ਫਾਰਮ ਭਰਨ ਗਏ ਹਾਂ, ਸਾਡੇ ਫਾਰਮ 2 ਤਰੀਕ ਨੂੰ ਕੰਪਲੀਟ ਹੋ ਗਏ ਸੀ। ਸਾਨੂੰ ਨਹੀਂ ਪਤਾ ਕਿਵੇਂ ਸਾਜ਼ਿਸ਼ ਹੋਈ ਹੈ ਵੀ 4 ਤਰੀਕ ਤੱਕ ਫਾਰਮ ਭਰਾਵਾਂਗੇ, 2 ਅਤੇ 3 ਦੀ ਛੁੱਟੀ ਆ ਗਈ, ਠੀਕ ਆ ਨਹੀਂ? ਪਹਿਲਾਂ ਲੋਕਾਂ ਨੂੰ ਬੜੀ ਮੁਸ਼ਕਲ ਨਾਲ ਚੁੱਲ੍ਹੇ ਟੈਕਸ ਮਸਾਂ ਦਏ, ਰਸੀਦਾਂ ਕੱਟ ਕੇ ਵੀ ਜਾਣ ਕੇ ਲੇਟ ਹੋ ਜਾਣ, ਅਖੀਰਲੇ ਦਿਨ 'ਤੇ ਆ ਜਾਣ। ਉੱਦਣ ਜਦ ਅਸੀਂ ਲੈ ਕੇ ਗਏ ਹਾਂ ਫਾਰਮ ਆਪਣੇ, ਸਾਨੂੰ ਦਫ਼ਤਰ ਦੇ ਅੰਦਰ, ਸਾਡੇ ਬੰਦਿਆਂ ਦੇ ਦਫ਼ਤਰ ਦੇ ਅੰਦਰ, ਜਿੱਥੇ ਕਿ ਕਾਨੂੰਨ ਦਾ ਰਾਜ ਹੋਣਾ ਚਾਹੀਦਾ, ਉੱਥੇ ਸਾਡੇ ਬੰਦਿਆਂ ਦੇ ਗੁੰਡੇ ਬੈਠੇ ਸੀ ਪਹਿਲਾਂ। ਸਾਨੂੰ ਤਾਂ 11 ਵਜੇ ਵੜਨ ਦੇ, ਗੁੰਡੇ ਪਹਿਲਾਂ ਵੜੇ ਹੋਏ ਸੀ। ਉਹਨਾਂ ਨੇ ਸਾਡੇ ਬੰਦਿਆਂ ਦੇ ਕਾਗਜ਼ ਪਾੜਤੇ, ਫਾਰਮ ਜਿਹੜੇ ਅਸੀਂ ਜਮ੍ਹਾਂ ਕਰਾਉਣੇ ਸੀ। ਆਹ ਸਾਡਾ ਹੱਕ ਤਾਂ ਖਤਮ ਗਿਆ, ਠੀਕ ਆ ਨਾ? ਜਿਹੜੇ ਇੱਕ ਦੋ ਬੰਦਿਆਂ ਨੇ ਜਮ੍ਹਾਂ ਕਰਾ ਵੀ ਲਏ ਕਿਸੇ ਲੋਟ, ਉਹਨਾਂ ਦੇ ਫਾਰਮ ਬਹੁਤ ਹੀ ਗਲਤ ਐਲੀਗੇਸ਼ਨ ਲਾ ਕੇ ਰਿਜੈਕਟ ਕਰਾ ਤੇ। ਮਤਲਬ ਸਾਡੇ ਪਿੰਡ ਪਰ ਇੱਕ ਇਹੋ ਜਿਹਾ ਬੰਦਾ ਥੋਪ ਤਿਆ ਜਿਹਨੂੰ ਲੋਕ ਨਹੀਂ ਚਾਹੁੰਦੇ ਸੀਗੇ।
ਕੀ ਲੱਗਦਾ ਪ੍ਰਸ਼ਾਸਨ ਵੱਲੋਂ ਧੱਕਾ ਜਿਹੜੇ ਪ੍ਰਸ਼ਾਸਨ
ਸਾਰੇ ਮਿਲੇ ਜੁਲੇ ਨੇ ਜੀ, ਸਾਰੇ ਮਿਲੇ ਜੁਲੇ ਨੇ ਧੱਕਾ। ਹੁਣ ਅਸੀਂ ਫਰਿਆਦ ਹੀ ਕਰ ਸਕਦੇ ਹਾਂ ਜਾ ਕੇ। ਜਾਂ ਸਾਡੇ ਨਾਲ ਧੱਕਾ ਹੋ ਗਿਆ, ਅਸੀਂ ਜਾ ਕੇ ਉਸੀ ਵਕਤ ਈਮੇਲਾਂ ਪਾਈਆਂ, ਇਲੈਕਸ਼ਨ ਕਮਿਸ਼ਨਰ ਨੂੰ ਪਾਈ, ਡੀਸੀ ਸਾਹਿਬ ਨੂੰ ਪਾਈ, ਈਵਨ ਕਿ ਹਾਈ ਕੋਰਟ 'ਚ ਵੀ ਭੇਜੀ, ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜੀ, ਉਹਦੇ ਸਾਡੇ ਕੋਲ ਸਬੂਤ ਹੈਗੇ ਨੇ। ਜਿੱਥੇ ਤੱਕ ਸਾਡੀ ਪਹੁੰਚ ਹੋ ਸਕਦੀ ਸੀ ਅਸੀਂ ਸਾਰੇ ਕਿਤੇ ਕੀਤੀ, ਪਰ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਮਤਲਬ ਉਹ ਬੰਦੇ ਨੂੰ ਅੱਜ ਮੇਰੇ ਖਿਆਲ ਦੇ ਵਿੱਚ ਉਹਦੇ ਹਾਰ ਵੀ ਪਾਤੇ ਹੋਣੇ, ਕਿਉਂਕਿ ਅਨਪੋਜ਼ਡ ਹੋ ਗਿਆ ਉਹ, ਕਿਸੇ ਦੇ ਕਾਗਜ਼ ਹੀ ਨਹੀਂ ਹੋਣ ਦੇ, ਕਿਸੇ ਅਯੋਗ ਕਰਾਰ ਕਰ, ਸਾਡੇ ਤਾਂ ਭਰਨੇ ਦੇ ਸਾਨੂੰ ਤਾਂ ਆਹ ਇੰਨੇ ਬੰਦੇ ਬੈਠੇ ਨੇ, ਜੇ ਇਹ ਕਾਗਜ਼ ਭਰਦਾ, ਇਹਨਾਂ ਨੂੰ ਮੌਕਾ ਮਿਲਦਾ, ਹਾਰਦਾ ਜਿੱਤਦਾ ਉਹ ਕੋਈ ਚੱਕਰ ਨਹੀਂ, ਉਹ ਤਾਂ ਲੋਕਤੰਤਰ ਦਾ ਇੱਕ ਹਿੱਸਾ ਹੈ, ਪਰ ਸਾਨੂੰ ਤਾਂ ਆਹੀ ਹੱਕ ਖੋਹ ਲਿਆ। ਇਸ ਕਰਕੇ ਅਸੀਂ ਭਾਈ ਉਰੇ ਇਕੱਠੇ ਹੋਏ ਹਾਂ।
ਚੋਣਾਂ ਪਹਿਲੇ ਵੀ ਦੇਖੀਆਂ ਹੋਣੀਆਂ ਤੁਸੀਂ, ਕੀ ਲੱਗਦਾ ਵੀ ਪਹਿਲੇ ਵੀ ਧੱਕਾ ਹੁੰਦਾ ਸੀਗਾ?
ਦੇਖੋ ਜੀ, ਸਾਡੇ ਪਿੰਡ 'ਚ ਤਾਂ ਨਹੀਂ ਪਹਿਲਾਂ ਹੋਇਆ, ਠੀਕ ਆ ਨਹੀਂ, ਮਾੜਾ ਮੋਟਾ 19 21 ਹੋ ਜਾਂਦਾ ਸੀ, ਕਿਸੇ ਨੇ ਮਤਲਬ ਕਾਗਜ਼ ਕੋਈ ਨਹੀਂ ਪੜ੍ਹਦੇ ਤੇ ਮੌਕੇ 'ਤੇ 19 21 ਦੀ ਕੋਈ ਗੱਲ ਵੀ ਨਹੀਂ ਹੁੰਦੀ ਵੀ ਕਿਸੇ ਨੇ ਮਾੜਾ ਮੋਟਾ ਕਿਸੇ ਨੂੰ ਕਹਿ ਕੇ ਵੋਟ ਪਵਾ ਲਈ ਜਾਂ ਕਰ ਲਈ, ਉਹ ਕੋਈ ਐਡੀ ਬੜੀ ਗੱਲ ਵੀ ਨਹੀਂ ਹੈਗੀ, ਕਿਉਂਕਿ ਜਿਹਨੇ ਪਾਣੀ ਆ ਉੱਥੇ ਹੀ ਪਾਣੀ ਆ। ਪਰ ਆਹ ਕੰਮ ਵੀ ਕਾਗਜ਼ ਫਾੜ ਦਾਂਗੇ, ਇਹ ਕਦੇ ਨਹੀਂ ਦੇਖਿਆ ਸੀ, ਠੀਕ ਆ ਨਹੀਂ। ਸਾਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਇਹ ਕੰਮ ਹੋਊਗਾ। ਜੇ ਕਾਗਜ਼ ਫਾੜਨੇ ਹੀ ਸੀਗੇ, ਮੈਂ ਤਾਂ ਉਹ ਗੁੰਡਿਆਂ ਨੂੰ ਵੀ ਪੁੱਛਦਾ ਵੀ ਤੁਸੀਂ ਪੁਲਿਸ ਦਾ ਸਹਾਰਾ ਕਿਉਂ ਲੈਂਦੇ ਹੋ ਫਿਰ? ਪੁਲਿਸ ਦੀ ਓਹਲ 'ਚ ਕਿਉਂ ਲੁਕਦੇ ਹੋ? ਸਾਨੂੰ ਕਹਿ ਕੇ ਕਹਿੰਦੇ ਵੀ ਅਸੀਂ ਕਾਗਜ਼ ਪਾੜਾਂਗੇ, ਆ ਜਾਓ ਭਾਈ। ਫਿਰ ਜਨਤਾ ਜਾਂਦੀ, ਠੀਕ ਆ ਨਹੀਂ, ਜਨਤਾ ਭਾਈ ਆਪਣੇ ਆਪ ਨੂੰ ਬਚਾਉਂਦੀ, ਕੀ ਕਰਦੀ, ਉਹਨਾਂ ਦੀ ਮਰਜ਼ੀ, ਉਹਨਾਂ ਦਾ ਹੱਕ ਸੀ ਉਹ। ਪਰ ਹੁਣ ਨਾਲੇ ਤਾਂ ਪੁਲਿਸ ਨੂੰ ਮੂਹਰੇ ਲਾ ਲੈਂਦੇ ਨੇ, ਪੁਲਿਸ ਜਾਣ ਨਹੀਂ ਦਿੰਦੀ ਅੰਦਰ, ਇਹਦਾ ਮਤਲਬ ਪੁਲਿਸ ਦੀ ਮਿਲੀ ਭੁਗਤ ਹੈ।
ਪਰ ਸਰਕਾਰ ਤਾਂ ਕਾਨਫਰੰਸਾਂ ਕਰਕੇ ਵਾਰ-ਵਾਰ ਇਹ ਕਹਿ ਰਹੀ ਹੈ ਵੀ ਜਿਹੜੀ ਇਲੈਕਸ਼ਨ ਹੈਗੀ ਹੈ ਟਰਾਂਸਪੇਰੈਂਟ ਕੀਤੀ ਜਾ ਰਹੀ ਹੈ।
ਆਹ ਟਰਾਂਸਪੇਰੈਂਸੀ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਮੈਂ ਦੱਸ ਰਿਹਾ ਵੀ ਕਾਗਜ਼ ਪਾੜਤੇ, ਇਹੀ ਟਰਾਂਸਪੇਰੈਂਸੀ ਹੈ। ਇਹ ਸ਼ਰੇਆਮ ਅਸੀਂ ਦੱਸ ਰਹੇ ਵੀ ਕਾਗਜ਼ ਪਾੜਤੇ, ਟਰਾਂਸਪੇਰੈਂਸੀ ਹੈ ਵੀ ਸਾਡੇ ਕਾਗਜ਼ ਪਾੜਤੇ, ਉਹਨਾਂ ਨੇ ਪੜਵਾਤੇ। ਬਹੁਤ ਸਰਕਾਰ ਦੇ ਨੁਮਾਇੰਦੇ, ਸਾਡੇ ਹਲਕੇ ਦੇ MLA ਸਾਹਿਬ ਵੀ ਨੇ, ਉਹਨਾਂ ਨੇ ਵੀ ਇੱਕ ਮੈਂ ਸੁਣਿਆ ਵੀਡੀਓ ਕੀਤੀ ਸੀ ਜਾਰੀ ਕਿ ਮੈਂ ਭਾਈ ਕਿਸੇ ਦੇ ਕਾਗਜ਼ ਨਹੀਂ ਪੜਵਾ ਰਿਹਾ, ਮੈਂ ਤਾਂ ਜਨਤਾ ਦਾ ਸਮਝੌਤਾ ਕਰਾ ਰਿਹਾ, ਸਰਬਸੰਮਤੀਆਂ ਕਰਾ ਰਿਹਾ। ਪਰ ਇਹ ਕਹਿਣੀ ਯਾਰ ਕਥਨੀ 'ਚ ਫਰਕ ਲੱਗ ਰਿਹਾ ਮੈਨੂੰ, ਕਿਉਂਕਿ ਸਾਡੇ ਨਾਲ ਤਾਂ ਇਹੋ ਜਿਹਾ ਹੋਇਆ ਨਹੀਂ, ਨਾ ਸਾਨੂੰ ਕਿਸੇ ਨੇ ਆ ਕੇ ਕਿਹਾ ਵੀ ਸਰਬਸੰਮਤੀ ਕਰੋ, ਠੀਕ ਆ ਨਹੀਂ। ਜੇ ਹੁੰਦੀ ਤਾਂ ਹੋ ਵੀ ਜਾਂਦੀ, ਪਰ ਇਹ ਥੋਪਣ ਵਾਲਾ ਕੰਮ ਤਾਂ ਕੋਈ ਨਹੀਂ ਹੈ। ਵੋਟਾਂ ਹੋ ਜਾਂਦੀਆਂ, ਜਿਹੜਾ ਮਰਜ਼ੀ ਜਿੱਤ ਜਾਂਦਾ, ਸਾਨੂੰ ਕੋਈ ਚੱਕਰ ਨਹੀਂ ਦਾ।
ਹੁਣ ਅਗਲਾ ਕਦਮ ਕੀ ਰਹੂਗਾ ਜੀ?
ਅਗਲਾ ਕਦਮ ਦੇਖੋ, ਅਸੀਂ ਕਾਨੂੰਨੀ ਚਾਰੇ ਸਾਰੇ ਜਿੰਨੇ ਵੀ ਹੋਏ, ਚਾਹੇ ਸਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ, ਅਸੀਂ ਜਾਵਾਂਗੇ। ਜੇ ਨਾ ਕੁਛ ਬਣਿਆ, ਸਾਡਾ ਤਾਂ ਬਾਈਕਾਟ ਹੈ ਉਸ ਸਰਪੰਚ ਦਾ ਵੀ, ਸਰਕਾਰ ਦਾ ਬਾਈਕਾਟ ਕਰਾਂਗੇ। ਅਸੀਂ ਨਹੀਂ ਸਰਕਾਰ ਕੋਲ ਕੁਛ ਲੈਣ ਜਾਂਦੇ, ਨਾ ਕੋਈ ਸਕੀਮ ਲੈਣ ਜਾਈਏ, ਨਾ ਅਸੀਂ ਉਹਨਾਂ ਦਾ ਕੁਛ ਲਈਏ, ਠੀਕ ਆ ਨਾ, ਨਾ ਅਸੀਂ ਕੋਈ ਸਹਿਯੋਗ ਕਰੀਏ। ਉਹ ਤੋਂ ਬਾਅਦ ਅਸੀਂ ਆਪਣਾ ਅੰਦੋਲਨ ਵੀ ਚਲਾਵਾਂਗੇ ਸ਼ਾਂਤੀਪੂਰਨ, ਅਸੀਂ ਭੁੱਖ ਹੜਤਾਲ ਰੱਖਾਂਗੇ, ਠੀਕ ਆ ਨਾ, ਅਸੀਂ ਆਪਣਾ ਹੱਕ ਲਈ ਜੋ ਵੀ ਹੋ ਸਕਦਾ ਉਹ ਕਰਾਂਗੇ।
ਠੀਕ ਹੈ।
ਮੇਰਾ ਨਾਮ ਵਰਿੰਦਰ ਸਿੰਘ ਹੈ, ਮੈਂ ਪਿੰਡ ਚੌਰੇ ਦਾ ਰਹਿਣ ਵਾਲਾ, ਠੀਕ ਹੈ ਜੀ। ਜਿਹੜਾ ਆਹ ਚੱਲਿਆ ਹੋਇਆ ਵੋਟਿੰਗ ਪੰਚਾਇਤੀ ਚੋਣਾਂ ਦਾ, ਇਹਦੇ ਵਿੱਚ ਸਾਡੇ ਪਿੰਡ ਦੇ ਲੋਕਾਂ ਨਾਲ ਬਹੁਤ ਧੱਕਾ ਹੋਇਆ।
ਪੰਚਾਇਤੀ ਚੋਣਾਂ ਪੈ ਰਹੀਆਂ।
ਦੇਖੋ, ਚੋਣ ਲੜਨਾ ਹਰ ਕਿਸੇ ਦਾ ਹੱਕ ਹੈ, ਕਿਸੇ ਨੂੰ ਉਹਦੇ ਹੱਕ ਤੋਂ ਆਪਾਂ ਵਾਂਝਾ ਨਹੀਂ ਕਰ ਸਕਦੇ, ਚਾਹੇ ਕੋਈ ਵੀ ਸਰਕਾਰ ਹੈ। ਸਰਕਾਰ ਅੱਗੇ ਇਹੀ ਬੇਨਤੀ ਹੈ, ਜਿਹੜੇ ਜਿਹੜੇ ਬੰਦਿਆਂ ਦੇ ਫਾਰਮ ਪਾੜੇ ਗਏ ਆ ਜਾਂ ਉਹਨਾਂ ਨਾਲ ਧੱਕਾ ਹੋਇਆ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹ ਬੰਦਿਆਂ ਦੇ ਦੁਬਾਰਾ ਫਾਰਮ ਭਰੇ ਜਾਣ ਅਤੇ ਇੱਕ ਫੇਅਰ ਇਲੈਕਸ਼ਨ ਕਰਾਈ ਜਾਵੇ, ਤਾਂ ਜੋ ਜਿਹੜੇ ਪਿੰਡ ਦੇ ਲੋਕ ਨੇ ਇੱਕ ਚੰਗਾ ਨੁਮਾਇੰਦਾ ਚੁਣ ਸਕਣ। ਠੀਕ ਆ, ਚੰਗਾ ਨੁਮਾਇੰਦਾ ਤਾਂ ਉਹੀ ਹੋਊਗਾ ਜਿਹਨੂੰ ਆਮ ਲੋਕ ਚੁਣਨਗੇ, ਵੋਟ ਪਾ ਕੇ ਚੁਣਨਗੇ। ਇਹ ਨਹੀਂ ਨਾ ਹੋ ਸਕਦਾ ਆਪਾਂ ਕਿਸੇ ਨਾਲ ਧੱਕਾ ਕਰਕੇ ਆਪਾਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਈਏ। ਕੋਈ ਵੀ ਚੀਜ਼ ਹੈ, ਕੋਈ ਵੀ ਖੇਡ ਹੈ ਜਾਂ ਕੁਛ ਵੀ ਹੈ, ਉਹਦੇ ਵਿੱਚ ਕੰਪੀਟੀਸ਼ਨ ਹੋਣਾ ਬਹੁਤ ਜ਼ਰੂਰੀ ਹੈ।
ਜਿਵੇਂ ਤੁਸੀਂ ਆਮ ਨਾਗਰਿਕ ਹੋ, ਤੁਹਾਨੂੰ ਪਹਿਲੇ ਵੀ ਦੇਖਿਆ ਹੋਵੇ ਵੀ ਐਵੇਂ ਧੱਕੇ ਹੁੰਦੇ ਸੀ?
ਨਹੀਂ, ਇਸ ਤਰ੍ਹਾਂ ਦਾ ਕਿਸੇ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ। ਸਾਡੇ ਪਿੰਡ ਦੇ ਵਿੱਚ ਬਹੁਤ ਪਿੱਛੇ ਵੀ ਕਿੰਨੇ ਇਲੈਕਸ਼ਨ ਹੋਏ ਆ, ਠੀਕ ਹੈ ਨਹੀਂ, ਕਦੇ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਹੈਗਾ ਵੀ ਕਿਸੇ ਦੇ ਕਾਗਜ਼ ਫਾੜੇ ਗਏ ਹੋਣ ਜਾਂ ਕਿਸੇ ਦੇ ਕੈਂਸਲ ਹੋਏ ਹੋਣ। ਚਲੋ ਅਚਾਨਚੱਕ ਬਾਈ ਚਾਂਸ ਕਿਸੇ ਦਾ ਹੋ ਗਿਆ ਤਾਂ ਉਹ ਅਲੱਗ ਗੱਲ ਹੈ, ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ। ਆਪਾਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ, ਜਿਹੜੇ ਵੀ ਇਲੈਕਸ਼ਨ ਨੇ ਇਹ ਸ਼ਾਂਤੀਪੂਰਵਕ ਕਰਾਏ ਜਾਣ ਔਰ ਫੇਅਰ ਕਰਾਏ ਜਾਣ।
ਸਰਪੰਚ ਸਾਹਿਬ, ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ?
ਮੇਰਾ ਨਾਮ ਤੀਰਥ ਸਿੰਘ ਜੀ, ਪਿੰਡ ਬੋਸਲ ਕਲਾਂ ਜੀ।
ਅੱਜ ਇੱਥੇ ਇਕੱਠੇ ਹੋਏ ਹੋ, ਧਰਨਾ ਦੇ ਰਹੇ ਹੋ, ਕੀ ਕਾਰਨ ਹੈ ਜੀ?
ਉਰੇ ਅਸੀਂ ਤਾਂ ਇਕੱਠੇ ਇਹ ਹੋਏ ਆ ਜੀ, ਅਸੀਂ ਵੀ ਸਰਕਾਰ ਤੱਕ ਆਵਾਜ਼ ਪਹੁੰਚੇ ਵੀ ਜਿਹੜੀ ਇਹ ਚੋਣ ਹੈ ਨਾ ਸਰਬਸੰਮਤੀ ਗੱਲ, ਜਿਹੜੇ ਨੂੰ ਵੀ ਮਤਲਬ ਪਿੰਡ ਕੇ ਚਾਹੁੰਦੇ ਹੋਏ ਵੋਟਾਂ ਦੇ ਵਿੱਚ ਉਹਨੂੰ ਬਣਾ ਦੇਂਗੇ ਜੀ। ਇਹਨਾਂ ਨੇ ਇੱਕ ਬੰਦੇ ਨੂੰ ਚੱਕ ਕੇ, ਇਕੱਲਾ ਹੀ ਘਰ ਹੈ, ਇਕੱਲੀ ਇਹ ਵੋਟ ਹੈ, ਉਹਨੂੰ ਇਹ ਸਰਪੰਚ ਬਣਾ ਲਿਆ। ਇਹ ਗੱਲ ਦਾ ਕੋਈ ਫਾਇਦਾ ਨਹੀਂ। ਉਹਨਾਂ ਦੀਆਂ ਘਰੇ ਰੋਟੀ ਰਾਟੀ ਪਕਾਉਂਦਾ, ਜੋ ਮਰਜ਼ੀ ਕਰਦਾ,
ਉਹਦੇ ਘਰੇ
ਉਹਨੂੰ ਸਰਪੰਚ ਬਣਾ ਦਿਆ। ਸਾਡੀ ਤਾਂ ਇਹ ਬੇਨਤੀ ਹੈ ਵੀ ਚੋਣ ਹੋਵੇ ਮੈਦਾਨ ਦੇ ਵਿੱਚ, ਜਿਹੜਾ ਮਰਜ਼ੀ ਜਿੱਤੇ।
ਜਿਹੜਾ ਜਿੱਤ ਗਿਆ ਸਰਪੰਚ ਬਣਾ ਦੀ ਤੂੰ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਸਰਕਾਰ ਅੱਗੇ ਇਹੀ ਮੰਗ ਹੈ ਜੀ ਵੀ ਚੋਣ ਹੋਵੇ ਜੀ, ਵੋਟਾਂ ਪਾਵਾਂ
ਵੋਟਾਂ ਪੈਣੀਆਂ ਚਾਹੀਦੀਆਂ ਵੀ ਕਿਉਂ ਰਿਜੈਕਟ ਕਰੇ ਆ ਜਾਂ ਸਾਨੂੰ ਕਾਰਨ ਪਤਾ ਲੱਗਣਾ ਚਾਹੀਦਾ।
ਸਾਨੂੰ ਕਾਰਨ ਨਹੀਂ ਪਤਾ ਲੱਗਿਆ ਵੀ ਕਾਹਦੇ ਰਿਜੈਕਟ
ਕੀ ਹੈ।
ਮਾਰੇ ਫਾਰਮਾਂ ਨਹੀਂ ਪਤਾ ਲੱਗ
ਸਾਡੇ ਤਿੰਨ ਮੇਰੇ ਜਿਹੜੇ ਹੋਰ ਭਰੇ ਵੇ ਤੇ ਉਹ ਵੀ ਰਿਜੈਕਟ ਕਰ
ਚਾਹੇ ਸਾਨੂੰ ਹਾਈ ਕੋਰਟ ਤੱਕ।